ਕੈਪਟਨ ਅਮਰਿੰਦਰ ਸਿੰਘ ਨੇ ਵੀ ਲਿਖਿਆ ਸੀ ਪਰ ਕਿਸੇ ਨੇ ਇਸ ਤੇ ਕਾਰਵਾਈ ਨਹੀਂ ਕੀਤੀ ਕਈ ਵਾਰ ਉਹਨਾਂ ਨੇ ਫੰਡ ਮੁਹैया ਕਰਵਾਉਣ ਦੀ ਗੱਲ ਕੀਤੀ ਫਿਰ ਕੋਈ ਹੋਰ ਮੁੱਦੇ ਉੱਠੇ ਜਦ ਮੈਂ ਮੰਤਰੀ ਬਣਿਆ ਤਾਂ ਮੈਂ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਜਿਨ੍ਹਾਂ ਨੇ ਕਿਹਾ ਕਿ ਕੋਈ ਪੈਸਾ ਨਹੀਂ ਦੇ ਸਕਦੇ ਇਸ ਲਈ ਕੇਂਦਰ ਸਰਕਾਰ ਖਰੀਦੀ ਗਈ ਜ਼ਮੀਨ ਲਈ ਸਾਰਾ ਪੈਸਾ ਮੁਹैया ਕਰਵਾਵੇਗੀ ਵਿਟੂ ਨੇ ਦੱਸਿਆ ਕਿ ਵੀ ਸੀ ਜਸਪਾਲ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਜਿਸ ਵਿੱਚ ਦੱਸਿਆ ਗਿਆ ਸੀ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਬੀਸੀ ਜਸਪਾਲ ਸਿੰਘ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਜਿਸ ਵਿੱਚ ਦੱਸਿਆ ਗਿਆ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਦੇਸ਼ ਵਿੱਚ ਰੋਜ਼ਾਨਾ 24000 ਰੇਲ ਗੱਡੀਆਂ ਚਲਦੀਆਂ ਨੇ ਅਤੇ 12000 ਰੇਲ ਗੱਡੀਆਂ ਵਿਸ਼ੇਸ਼ ਤੌਰ ਤੇ ਵੱਖ-ਵੱਖ ਤਿਹਾਰਾਂ ਲਈ ਚਲਦੀਆਂ ਨੇ ਇਹ ਪ੍ਰੋਜੈਕਟ ਵਪਾਰ ਨੂੰ ਹੋਰ ਵਿਧਾਏਗਾ ਤੇ ਫੌਜੀ ਆਵਾਜਾਈ ਨੂੰ ਸੁਵਿਧਾਜਨਕ ਬਣਾਏਗਾ ਰਾਜਪੁਰਾ ਤੇ 764 ਕਰੋੜ ਰੁਪਏ ਖਰਚ ਕੀਤੇ ਜਾਣਗੇ ਜਿਸ ਨਾਲ ਪੰਜਾਬ ਨੂੰ ਫਾਇਦਾ ਹੋਵੇਗਾ ਜਦ ਅਸੀਂ ਬੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਤਾਂ ਮੈਨੂੰ ਲੋਕਾਂ ਤੋਂ ਇਸ ਤਰ੍ਹਾਂ ਦੇ ਹੰਗਾਰੇ ਦੀ ਉਮੀਦ ਨਹੀਂ ਸੀ ਉਹਨਾਂ ਇਸ ਦੇ ਫਾਇਦੇ ਦੱਸਦੇ ਹੋਏ ਕਿਹਾ ਕਿ ਇਸ ਨਾਲ ਸਤਲੁਜ ਦਰਿਆ ਤੇ ਸਭ ਤੋਂ ਮਹਿੰਗਾ ਪੁਲ ਤਿਆਰ ਹੋਵੇਗਾ ਮੱਝੇ ਇਲਾਕੇ ਦਾ ਮਾਲਵੇ ਨਾਲ ਜੋੜ ਬਣੇਗਾ ਨਿਰਾਤਲੀ ਇਹ ਰੇਲਵੇ ਲਾਈਨ ਪੋਰਟ ਨਾਲ ਜੁੜੇਗੀ ਸਰਦੀ ਇਲਾਕੇ ਚ ਫੌਜੀ ਅਤੇ ਮਦਦਗਾਰਾਂ ਸਾਹ ਤੋਂ ਬਿਗੀ ਗੁਜਰਾਤ ਦੇ ਕੰਡਲਾ ਪੋਰਟ ਤੇ ਰਾਜਸਥਾਨ ਨਾਲ ਜੋੜ ਬਣੇਗਾ ਤੇ ਸ੍ਰੀ ਹਰਮੰਦਰ ਸਾਹਿਬ ਸਮੇਤ ਹੋਰ ਧਾਰਮਿਕ ਅਤੇ ਸੈਰ ਸਪਟਾ ਸਥਾਨਾਂ ਤੇ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਵਧੇਗੀ ਰਵਨੀਤ ਬਿੱਟੂ ਨੇ ਅੱਗੇ ਦੱਸਿਆ ਕਿ ਸ ਰੇਲਵੇ ਲਾਈਨ ਦੀ ਮੰਗ 2008 ਵਿੱਚ ਉਠਣੀ ਸ਼ੁਰੂ ਹੋ ਗਈ ਸੀ ਉਸ ਵੇਲੇ ਲਾਲੂ ਪ੍ਰਸ਼ਾਦ ਜਾਦਵ ਰੇਲ ਮੰਤਰੀ ਸਨ ਪਰ ਕੰਮ ਸ਼ੁਰੂ ਨਹੀਂ ਹੋ ਸਕਿਆ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਐਲਾਨ ਕੀਤਾ ਕਿ ਲੰਬੇ ਸਮੇਂ ਤੋਂ ਲਟਕਿਆ ਪੱਟੀ ਫਿਰੋਜ਼ਪੁਰ ਰੇਲਵੇ ਪ੍ਰੋਜੈਕਟ ਜਿਸ ਦੀ ਲਾਗਤ 764 ਕਰੋੜ ਹੈ ਜਲਦੀ ਪੂਰਾ ਹੋ ਜਾਵੇਗਾ ਇਸ ਪ੍ਰੋਜੈਕਟ ਦੇ ਪੂਰੇ ਹੋਣ ਨਾਲ ਤਰਨਤਾਰਨ ਅਤੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਵਿਕਾਸ ਦੇ ਕਈ ਰਸਤੇ ਖੁੱਲਣਗੇ ਕਿਉਂਕਿ ਇਸ ਰਸਤੇ ਨਾਲ ਰੇਲਵੇ ਰਾਹੀਂ ਵਪਾਰ ਦੇ ਮੌਕੇ ਵਧਣ ਦੀ ਉਮੀਦ ਹੈ ਪ੍ਰਵਨੀਤ ਬਿੱਟੂ ਨੇ ਕੇਂਦਰ ਦੀ ਮੋਤੀ ਸਰਕਾਰ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਹੜ੍ਹਾਂ ਨਾਲ ਹੋਏ ਨੁਕਸਾਨ ਕਾਰਨ ਪੰਜਾਬ ਵਿੱਚ 36703 ਘਰਾਂ ਦੇ ਪੁਨਰ ਨਰਮਲਿਕ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੰਜਾਬ ਨੂੰ 587 ਕਰੋੜ ਦੀ ਰਕਮ ਜਾਰੀ ਕੀਤੀ ਗਈ ਹੈ। ਪੰਜਾਬ ਲਈ ਐਲਾਨੇ ਗਏ ਰੇਲਵੇ ਪ੍ਰੋਜੈਕਟਾਂ ਬਾਰੇ ਇੱਕ ਵੀਡੀਓ ਦਿਖਾਈ ਕਿ ਰਾਜਪੁਰਾ ਚੰਡੀਗੜ੍ਹ ਰੇਲਵੇ ਲਿੰਕ ਜਿਸ ਦੀ ਲਾਗਤ 433 ਕਰੋੜ ਹੋਵੇਗੀ ਇਸ ਦਾ ਜ਼ਿਕਰ ਕੀਤਾ ਗਿਆ ਤੇ 88 ਓਵਰ ਬ੍ਰਿਜ ਅਤੇ ਅੰਡਰ ਬ੍ਰਿਜ ਬਣਾਈ ਜਾ ਰਹੇ ਨੇ। ਬੰਦੇ ਭਾਰਤ ਟ੍ਰੇਨ ਸੱਤ ਜ਼ਿਲ੍ਹਿਆਂ ਲਈ ਸ਼ੁਰੂ ਕੀਤੀ ਗਈ ਹੈ। ਅਮਰਿਤ ਭਾਰਤ ਟ੍ਰੇਨ ਜੋ ਕਿ 6 ਜ਼ਿਲ੍ਹਿਆਂ ਨੂੰ ਜੋੜਦੀ ਹੈ ਉਸ ਦਾ ਜ਼ਿਕਰ ਕੀਤਾ ਗਿਆ ਚੋਣ ਜ਼ਾਬਤ ਕਰਨ ਅਸੀਂ ਪਹਿਲਾ ਐਲਾਨ ਨਹੀਂ ਕਰ ਸਕੇ ਕਿ ਰੇਲ ਲਾਈਨ ਉਤਰਨ ਤਰਨ ਜ਼ਿਲ੍ਹੇ ਤੋਂ ਸ਼ੁਰੂ ਹੋਵੇਗੀ ਅਤੇ 764 ਕਰੋੜ ਦੀ ਲਾਗਤ ਨਾਲ ਬਣਾਈ ਜਾਵੇਗੀ ਇਹ ਜੀਰਾ ਖੇਤਰ ਬਲਾਕ ਬਣਾਏਗਾ ਤੇ ਫਿਰ ਫਰੂਜ਼ਪੁਰ ਮੱਲਾਵਾਲਾ ਖਾਸ ਤੱਕ ਫੈਲੇਗਾ ਜਿੱਥੇ ਜ਼ਮੀਨ ਪ੍ਰਾਪਤ ਕੀਤੀ ਜਾਵੇਗੀ ਇਹ ਸਤਲੁਜ ਨਦੀ ਨੂੰ ਵੀ ਪਾਰ ਕਰੇਗਾ ਜਿੱਥੇ 400 ਕਰੋੜ ਦਾ ਪੁਲ ਬਣਾਇਆ ਜਾਵੇਗਾ ਇਸ ਲਾਈਨ ਦਾ ਫਾਇਦਾ ਇਹ ਹੈ ਕਿ ਬੰਦਰਗਾਦ ਤੋਂ ਬਿਨਾ ਇੱਕ ਪਾਸੇ ਪਾਕਿਸਤਾਨ ਅਤੇ ਜੇਕਰ ਵਿਕਲਪ ਵਜੋਂ ਹਵਾਈ ਅੱਡਾ ਤਾਂ ਹਰ ਚੀਜ਼ ਤੱਕ ਨਹੀਂ ਪਹੁੰਚਿਆ ਜਾ ਸਕਦਾ ਹਾਲਾਂਕਿ ਲਾਈਨ ਰੇਲ ਗੱਡੀ ਦੁਆਰਾ ਫਰੀਦাবাদ ਅਤੇ ਗੁਰੂਗ੍ਰਾਮ ਨਾਲ ਜੁੜ ਜਾਵੇਗੀ ਇਹ ਲਾਈਨ ਮਾਝਾ ਮਾਲਵਾ ਨਾਲ ਜੁੜੇਗੀ ਅਤੇ ਫਿਰ ਸਾਡੀ ਵੰਦਰਗਾ ਨਾਲ ਸਰਹਦੀ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਇੱਕ ਫੌਜੀ ਰੂਟ ਵੱਜੋਂ ਵੀ ਕੰਮ ਕਰੇਗੀ ਜਿੱਥੇ ਪਹਿਲਾਂ ਹੀ ਇੱਕ ਲਾਈਨ ਹੈ ਪਰ ਹੁਣ ਦੂਜੀ ਲਾਈਨ ਬਣ ਜਾਵੇਗੀ ਇਹ ਮਾਮਲਾ ਪਹਿਲਾਂ 2008 ਵਿੱਚ ਆਇਆ ਸੀ ਜਦ ਪ੍ਰਕਾਸ਼ ਬਾਦਲ ਨੇ ਇੱਕ ਪੱਤਰ ਲਿਖਿਆ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਿਖਿਆ ਸੀ ਪਰ ਕਿਸੇ ਨੇ ਇਸ ਤੇ ਕਾਰਵਾਈ ਨਹੀਂ ਕੀਤੀ ਕਈ ਵਾਰ ਉਹਨਾਂ ਨੇ ਫੰਡ ਮਹਈਆ ਕਰਵਾਉਣ ਦੀ ਗੱਲ ਕੀਤੀ ਫਿਰ ਕੋਈ ਹੋਰ ਮੁੱਦੇ ਉੱਠੇ ਜਦ ਮੈਂ ਮੰਤਰੀ ਬਣਿਆ ਤਾਂ ਮੈਂ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਜਿਨ੍ਹਾਂ ਨੇ ਕਿਹਾ ਕਿ ਕੋਈ ਪੈਸਾ ਨਹੀਂ ਦੇ ਸਕਦੇ ਇਸ ਲਈ ਕੇਂਦਰ ਸਰਕਾਰ ਖਰੀਦੀ ਗਈ ਜ਼ਮੀਨ ਲਈ ਸਾਰਾ ਪੈਸਾ ਮੁਹैया ਕਰਵਾਵੇਗੀ ਵਿਟੂ ਨੇ ਦੱਸਿਆ ਕਿ ਵੀ ਸੀ ਜਸਪਾਲ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਜਿਸ ਵਿੱਚ ਦੱਸਿਆ ਗਿਆ ਸੀ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਬੀਸੀ ਜਸਪਾਲ ਸਿੰਘ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਜਿਸ ਵਿੱਚ ਦੱਸਿਆ ਗਿਆ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਦੇਸ਼ ਵਿੱਚ ਰੋਜ਼ਾਨਾ 24000 ਰੇਲ ਗੱਡੀਆਂ ਚਲਦੀਆਂ ਨੇ ਅਤੇ 12000 ਰੇਲ ਗੱਡੀਆਂ ਪੁਛੇ ਇਸ ਤਰ੍ਹਾਂ ਤੇ ਵੱਖ-ਵੱਖ ਤਿਹਾਰਾ ਲਈ ਚਲਦਿਆਂ ਨੇ ਇਹ ਪ੍ਰੋਜੈਕਟ ਵਪਾਰ ਨੂੰ ਹੋਰ ਵਿਧਾਏਗਾ ਤੇ ਫੌਜੀ ਆਵਾਜਾਈ ਨੂੰ ਸੁਵਿਧਾਜਨਕ ਬਣਾਏਗਾ। ਰਾਜਪੁਰਾ ਤੇ 764 ਕਰੋੜ ਦਾ ਖਰਚ ਕੀਤਾ ਜਾਣਗੇ ਜਿਸ ਨਾਲ ਪੰਜਾਬ ਨੂੰ ਫਾਇਦਾ ਹੋਵੇਗਾ। ਜਦ ਅਸੀਂ ਬੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਤਾਂ ਮੈਨੂੰ ਲੋਕਾਂ ਤੋਂ ਇਸ ਤਰ੍ਹਾਂ ਦੇ ਹੰਗਾਰੇ ਦੀ ਉਮੀਦ ਨਹੀਂ ਸੀ। ਉਹਨਾਂ ਇਸ ਤੇ ਫਾਇਦੇ ਦੱਸਦੇ ਹੋਏ ਕਿਹਾ ਕਿ ਇਸ ਨਾਲ ਸਤਲੁਜ ਦਰਿਆ ਤੇ ਸਭ ਤੋਂ ਮਹਿੰਗਾ ਪੁਲ ਤਿਆਰ ਹੋਵੇਗਾ। ਮਜੇ ਇਲਾਕੇ ਦਾ ਮਾਲਵੇ ਨਾਲ ਜੋੜ ਬਣੇਗਾ ਨਿਰਾਤ ਲਈ ਇਹ ਰੇਲਵੇ ਲਾਈਨ ਪੋਰਟ ਨਾਲ ਜੁੜੇਗੀ ਸਰਦੀ ਇਲਾਕੇ ਚ ਫੌਜੀੀ ਮਦਦਗਾਰ ਸਹਾਤੋਂ ਹੋਵੇਗੀ ਗੁਜਰਾਤ ਦੇ ਕੰਡਲਾ ਪੋਰਟ ਤੇ ਰਾਜਸਥਾਨ ਨਾਲ ਜੋੜ ਬਣੇਗਾ ਤੇ ਸ੍ਰੀ ਹਰਮੰਦਰ ਸਾਹਿਬ ਸਮੇਤ ਹੋਰ ਧਾਰਮਿਕ ਅਤੇ ਸੈਰ ਸਪਟਾ ਸਥਾਨਾਂ ਤੇ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਵਧੇਗੀ ਰਵਨੀਤ ਬਿੱਟੂ ਨੇ ਅੱਗੇ ਦੱਸਿਆ ਕਿ ਸ ਰੇਲਵੇ ਲਾਈਨ ਦੀ ਮੰਗ 2008 ਵਿੱਚ ਉਠਣੀ ਸ਼ੁਰੂ ਹੋ ਗਈ ਸੀ ਉਸ ਵੇਲੇ ਲਾਲੂ ਪ੍ਰਸ਼ਾਦ ਜਾਦਵ ਰੇਲ ਮੰਤਰੀ ਸਨ ਪਰ ਕੰਮ ਸ਼ੁਰੂ ਨਹੀਂ ਹੋ ਸਕਿਆ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਐਲਾਨ ਕੀਤਾ ਕਿ ਲੰਬੇ ਸਮੇਂ ਤੋਂ ਲਟਕਿਆ ਪੱਟੀ ਫਿਰੋਜ਼ਪੁਰ ਰੇਲਵੇ ਪ੍ਰੋਜੈਕਟ ਜਿਸ ਦੀ ਲਾਗਤ 764 ਕਰੋੜਾ ਜਲਦੀ ਪੂਰਾ ਹੋ ਜਾਵੇਗਾ ਇਸ ਪ੍ਰੋਜੈਕਟ ਦੇ ਪੂਰੇ ਹੋਣ ਨਾਲ ਤਰਨਤਾਰਨ ਅਤੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਵਿਕਾਸ ਦੇ ਕਈ ਰਸਤੇ ਖੁੱਲਣਗੇ ਕਿਉਂਕਿ ਇਸ ਰਸਤੇ ਨਾਲ ਰੇਲਵੇ ਰਾਹੀਂ ਵਪਾਰ ਦੇ ਮੌਕੇ ਵਧਣ ਦੀ ਉਮੀਦ ਹੈ ਰਵਨੀਤ ਬਿੱਟੂ ਨੇ ਕੇਂਦਰ ਦੀ ਮੋਤੀ ਸਰਕਾਰ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਹੜ੍ਹਾਂ ਨਾਲ ਹੋਏ ਨੁਕਸਾਨ ਕਾਰਨ ਪੰਜਾਬ ਵਿੱਚ 36703 ਘਰਾਂ ਦੇ ਪੁਨਰ ਨਰਮਾਲਿਕ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੰਜਾਬ ਨੂੰ 587 ਕਰੋੜ ਦੀ ਰਕਮ ਜਾਰੀ ਕੀਤੀ ਗਈ ਹੈ। ਪੰਜਾਬ ਲਈ ਐਲਾਨੇ ਗਏ ਰੇਲਵੇ ਪ੍ਰੋਜੈਕਟਾਂ ਬਾਰੇ ਇੱਕ ਵੀਡੀਓ ਦਿਖਾਈ ਕਿ ਰਾਜਪੁਰਾ ਚੰਡੀਗੜ੍ਹ ਰੇਲਵੇ ਲਿੰਕ ਜਿਸ ਦੀ ਲਾਗਤ 433 ਕਰੋੜ ਹੋਵੇਗੀ ਇਸ ਦਾ ਜ਼ਿਕਰ ਕੀਤਾ ਗਿਆ ਤੇ 88 ਓਵਰ ਬ੍ਰਿਜ ਤੇ ਅੰਡਰ ਬ੍ਰਿਜ ਬਣਾਈ ਜਾ ਰਹੇ ਨੇ ਬੰਦੇ ਭਾਰਤ ਟ੍ਰੇਨ 7 ਜ਼ਿਲ੍ਹਿਆਂ ਲਈ ਸ਼ੁਰੂ ਕੀਤੀ ਗਈ ਅੰਮ੍ਰਿਤ ਭਾਰਤ ਟ੍ਰੇਨ ਜੋ ਕਿ 6 ਜ਼ਿਲ੍ਹਿਆਂ ਨੂੰ ਜੋੜਦੀ ਹੈ ਉਸ ਦਾ ਜ਼ਿਕਰ ਕੀਤਾ ਗਿਆ ਚੋਣ ਜ਼ਬਤ ਕਰਨ ਅਸੀਂ ਪਹਿਲਾ ਐਲਾਨ ਨਹੀਂ ਕਰ ਸਕੇ ਕਿ ਰੇਲ ਲਾਈਨ ਤਰਨਤਾਰਨ ਜ਼ਿਲ੍ਹੇ ਤੋਂ ਸ਼ੁਰੂ ਹੋਵੇਗੀ ਅਤੇ 764 ਕਰੋੜ ਦੀ ਲਾਗਤ ਨਾਲ ਬਣਾਈ ਜਾਵੇਗੀ ਇਹ ਜੀਰਾ ਖੇਤਰ ਬਲਾਕ ਬਣਾਏਗਾ ਤੇ ਫਿਰ ਅਫਰੂਜ਼ਪੁਰ ਮੱਲਾਵਾਲਾ ਖਾਸ ਤੱਕ ਫੈਲੇਗਾ ਜਿੱਥੇ ਜ਼ਮੀਨ ਪ੍ਰਾਪਤ ਕੀਤੀ ਜਾਵੇਗੀ ਇਹ ਸਤਲੁਜ ਨਦੀ ਨੂੰ ਵੀ ਪਾਰ ਕਰੇਗਾ ਜਿੱਥੇ 400 ਕਰੋੜ ਦਾ ਪੁਲ ਬਣਾਇਆ ਜਾਵੇਗਾ ਇਸ ਲਾਈਨ ਦਾ ਫਾਇਦਾ ਇਹ ਹੈ ਕਿ ਬੰਦਰਗਾਦ ਤੋਂ ਬਿਨਾਂ ਇੱਕ ਪਾਸੇ ਪਾਕਿਸਤਾਨ ਅਤੇ ਜੇਕਰ ਵਿਕਲਪ ਵਜੋਂ ਹਵਾਈ ਅੱਡਾ ਤਾਂ ਹਰ ਚੀਜ਼ ਤੱਕ ਨਹੀਂ ਪਹੁੰਚਿਆ ਜਾ ਸਕਦਾ ਹਾਲਾਂਕਿ ਲਾਈਨ ਰੇਲ ਗੱਡੀ ਦੁਆਰਾ ਫਰੀਦাবাদ ਅਤੇ ਗੁਰੂਗ੍ਰਾਮ ਨਾਲ ਜੁੜ ਜਾਵੇਗੀ ਇਹ ਲਾਈਨ ਮਾਝਾ ਮਾਲਵਾ ਨਾਲ ਜੁੜੇਗੀ ਅਤੇ ਫਿਰ ਸਾਡੀ ਵੰਦਰਗਾ ਨਾਲ ਸਰਹਦੀ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਇੱਕ ਫੌਜੀ ਰੂਟ ਵੱਜੋਂ ਵੀ ਕੰਮ ਕਰੇਗੀ ਜਿੱਥੇ ਪਹਿਲਾਂ ਹੀ ਇੱਕ ਲਾਈਨ ਹੈ ਪਰ ਹੁਣ ਦੂਜੀ ਲਾਈਨ ਬਣ ਜਾਵੇਗੀ ਇਹ ਮਾਮਲਾ ਪਹਿਲਾਂ 2008 ਵਿੱਚ ਆਇਆ ਸੀ ਜਦ ਪ੍ਰਕਾਸ਼ ਬਾਦਲ ਨੇ ਇੱਕ ਪੱਤਰ ਲਿਖਿਆ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਿਖਿਆ ਸੀ ਪਰ ਕਿਸੇ ਨੇ ਇਸ ਤੇ ਕਾਰਵਾਈ ਨਹੀਂ ਕੀਤੀ ਕਈ ਵਾਰ ਉਹਨਾਂ ਨੇ ਫੰਡ ਮਹਈਆ ਕਰਵਾਉਣ ਦੀ ਗੱਲ ਕੀਤੀ ਫਿਰ ਕੋਈ ਹੋਰ ਮੁੱਦੇ ਉੱਠੇ ਜਦ ਮੈਂ ਮੰਤਰੀ ਬਣਿਆ ਤਾਂ ਮੈਂ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਜਿਨ੍ਹਾਂ ਨੇ ਕਿਹਾ ਕਿ ਕੋਈ ਪੈਸਾ ਨਹੀਂ ਦੇ ਸਕਦੇ ਇਸ ਲਈ ਕੇਂਦਰ ਸਰਕਾਰ ਖਰੀਦੀ ਗਈ ਜ਼ਮੀਨ ਲਈ ਸਾਰਾ ਪੈਸਾ ਮੁਹैया ਕਰਵਾਵੇਗੀ ਵਿਟੂ ਨੇ ਦੱਸਿਆ ਕਿ ਵੀ ਸੀ ਜਸਪਾਲ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਜਿਸ ਵਿੱਚ ਦੱਸਿਆ ਗਿਆ ਸੀ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਬੀਸੀ ਜਸਪਾਲ ਸਿੰਘ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਜਿਸ ਵਿੱਚ ਦੱਸਿਆ ਗਿਆ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਦੇਸ਼ ਵਿੱਚ ਰੋਜ਼ਾਨਾ 24000 ਰੇਲ ਗੱਡੀਆਂ ਚਲਦੀਆਂ ਨੇ ਅਤੇ 12000 ਰੇਲ ਗੱਡੀਆਂ ਵਿਸ਼ੇਸ਼ ਤੌਰ ਤੇ ਵੱਖ-ਵੱਖ ਤਿਹਾਰਾਂ ਲਈ ਚਲਦੀਆਂ ਨੇ ਇਹ ਪ੍ਰੋਜੈਕਟ ਵਪਾਰ ਨੂੰ ਹੋਰ ਵਿਧਾਏਗਾ ਤੇ ਫੌਜੀ ਆਵਾਜਾਈ ਨੂੰ ਸੁਵਿਧਾਜਨਕ ਬਣਾਏਗਾ ਰਾਜਪੁਰਾ ਤੇ 764 ਕਰੋੜ ਰੁਪਏ ਖਰਚ ਕੀਤੇ ਜਾਣਗੇ ਜਿਸ ਨਾਲ ਪੰਜਾਬ ਨੂੰ ਫਾਇਦਾ ਹੋਵੇਗਾ ਜਦ ਅਸੀਂ ਬੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਤਾਂ ਮੈਨੂੰ ਲੋਕਾਂ ਤੋਂ ਇਸ ਤਰ੍ਹਾਂ ਦੇ ਹੰਕਾਰੇ ਦੀ ਉਮੀਦ ਨਹੀਂ ਸੀ ਉਹਨਾਂ ਇਸ ਦੇ ਫਾਇਦੇ ਦੱਸਦੇ ਹੋਏ ਕਿਹਾ ਕਿ ਇਸ ਨਾਲ ਸਤਲੁਜ ਦਰਿਆ ਤੇ ਸਭ ਤੋਂ ਮਹਿੰਗਾ ਪੁਲ ਤਿਆਰ ਹੋਵੇਗਾ ਮੱਝੇ ਇਲਾਕੇ ਦਾ ਮਾਲਵੇ ਨਾਲ ਜੋੜ ਬਣੇਗਾ ਨਿਰਾਤਲੀ ਇਹ ਰੇਲਵੇ ਲਾਈਨ ਪੋਰਟ ਨਾਲ ਜੁੜੇਗੀ ਸਰਦੀ ਇਲਾਕੇ ਚ ਫੌਜੀੀ ਮਦਦਗਾਰ ਸਾਬ ਤੋਂ ਬੇਗੀ ਗੁਜਰਾਤ ਦੇ ਕੰਡਲਾ ਪੋਰਟ ਤੇ ਰਾਜਸਥਾਨ ਨਾਲ ਜੋੜ ਬਣੇਗਾ ਤੇ ਸ੍ਰੀ ਹਰਮੰਦਰ ਸਾਹਿਬ ਸਮੇਤ ਹੋਰ ਧਾਰਮਿਕ ਅਤੇ ਸੈਰ ਸਪਟਾ ਸਥਾਨਾਂ ਤੇ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਵਧੇਗੀ ਰਵਨੀਤ ਬਿੱਟੂ ਨੇ ਅੱਗੇ ਦੱਸਿਆ ਕਿ ਸ ਰੇਲਵੇ ਲਾਈਨ ਦੀ ਮੰਗ 2008 ਵਿੱਚ ਉਠਣੀ ਸ਼ੁਰੂ ਹੋ ਗਈ ਸੀ ਉਸ ਵੇਲੇ ਲਾਲੂ ਪ੍ਰਸ਼ਾਦ ਜਾਦਵ ਰੇਲ ਮੰਤਰੀ ਸਨ ਪਰ ਕੰਮ ਸ਼ੁਰੂ ਨਹੀਂ ਹੋ ਸਕਿਆ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਐਲਾਨ ਕੀਤਾ ਕਿ ਲੰਬੇ ਸਮੇਂ ਤੋਂ ਲਟਕਿਆ ਪੱਟੀ ਫਿਰੋਜ਼ਪੁਰ ਰੇਲਵੇ ਪ੍ਰੋਜੈਕਟ ਜਿਸ ਦੀ ਲਾਗਤ 764 ਕਰੋੜ ਹੈ ਜਲਦੀ ਪੂਰਾ ਹੋ ਜਾਵੇਗਾ ਇਸ ਪ੍ਰੋਜੈਕਟ ਦੇ ਪੂਰੇ ਹੋਣ ਨਾਲ ਤਰਨਤਾਰਨ ਅਤੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਵਿਕਾਸ ਦੇ ਕਈ ਰਸਤੇ ਖੁੱਲਣਗੇ ਕਿਉਂਕਿ ਇਸ ਰਸਤੇ ਨਾਲ ਰੇਲਵੇ ਰਾਹੀਂ ਵਪਾਰ ਦੇ ਮੌਕੇ ਵਧਣ ਦੀ ਉਮੀਦ ਹੈ ਰਵਨੀਤ ਬਿੱਟੂ ਨੇ ਕੇਂਦਰ ਦੀ ਮੋਦੀ ਸਰਕਾਰ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਹੜ੍ਹਾਂ ਨਾਲ ਹੋਏ ਨੁਕਸਾਨ ਕਾਰਨ ਪੰਜਾਬ ਵਿੱਚ 36703 ਘਰਾਂ ਦੇ ਪੁਨਰ ਨਰਮਾਲਿਕ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੰਜਾਬ ਨੂੰ 587 ਕਰੋੜ ਦੀ ਰਕਮ ਜਾਰੀ ਕੀਤੀ ਗਈ ਹੈ ਪੰਜਾਬ ਲਈ ਐਲਾਨੇ ਗਏ ਰੇਲਵੇ ਪ੍ਰੋਜੈਕਟਾਂ ਬਾਰੇ ਇੱਕ ਵੀਡੀਓ ਦਿਖਾਈ ਕਿ ਰਾਜਪੁਰਾ ਚੰਡੀਗੜ੍ਹ ਰੇਲਵੇ ਲਿੰਕ ਜਿਸ ਦੀ ਲਾਗਤ 433 ਕਰੋੜ ਹੋਵੇਗੀ ਇਸ ਦਾ ਜ਼ਿਕਰ ਕੀਤਾ ਗਿਆ ਤੇ 88 ਓਵਰ ਬ੍ਰਿਜ ਤੇ ਅੰਡਰ ਬ੍ਰਿਜ ਬਣਾਈ ਜਾ ਰਹੇ ਨੇ ਬੰਦੇ ਭਾਰਤ ਟ੍ਰੇਨ ਸੱਤ ਜ਼ਿਲ੍ਹਿਆਂ ਲਈ ਸ਼ੁਰੂ ਕੀਤੀ ਗਈ ਅੰਮ੍ਰਿਤ ਭਾਰਤ ਟ੍ਰੇਨ ਜੋ ਕਿ 6 ਜ਼ਿਲ੍ਹਿਆਂ ਨੂੰ ਜੋੜਦੀ ਹੈ ਉਸ ਦਾ ਜ਼ਿਕਰ ਕੀਤਾ ਗਿਆ ਚੋਣ ਜ਼ਾਬਤੇ ਕਾਰਨ ਅਸੀਂ ਪਹਿਲਾ ਐਲਾਨ ਨਹੀਂ ਕਰ ਸਕੇ ਕਿ ਰੇਲ ਲਾਈਨ ਉਤਰਨ ਤਰਨ ਜ਼ਿਲ੍ਹੇ ਤੋਂ ਸ਼ੁਰੂ ਹੋਵੇਗੀ ਅਤੇ 764 ਕਰੋੜ ਦੀ ਲਾਗਤ ਨਾਲ ਬਣਾਈ ਜਾਵੇਗੀ ਇਹ ਜੀਰਾ ਖੇਤਰ ਬਲਾਕ ਬਣਾਏਗਾ ਤੇ ਫਿਰ ਅਫਰੂਜ਼ਪੁਰ ਮੱਲਾਵਾਲਾ ਖਾਸ ਤੱਕ ਫੈਲੇਗਾ ਜਿੱਥੇ ਜ਼ਮੀਨ ਪ੍ਰਾਪਤ ਕੀਤੀ ਜਾਵੇਗੀ ਇਹ ਸਤਲੁਜ ਨਦੀ ਨੂੰ ਵੀ ਪਾਰ ਕਰੇਗਾ ਜਿੱਥੇ 400 ਕਰੋੜ ਦਾ ਪੁਲ ਬਣਾਇਆ ਜਾਵੇਗਾ ਇਸ ਲਾਈਨ ਦਾ ਫਾਇਦਾ ਇਹ ਹੈ ਕਿ ਬੰਦਰਗਾਦ ਤੋਂ ਬਿਨਾ ਇੱਕ ਪਾਸੇ ਪਾਕਿਸਤਾਨ ਅਤੇ ਜੇਕਰ ਵਿਕਲਪ ਵਜੋਂ ਹਵਾਈ ਅੱਡਾ ਤਾਂ ਹਰ ਚੀਜ਼ ਤੱਕ ਨਹੀਂ ਪਹੁੰਚਿਆ ਜਾ ਸਕਦਾ ਹਾਲਾਂਕਿ ਲਾਈਨ ਰੇਲ ਗੱਡੀ ਦੁਆਰਾ ਫਰੀਦাবাদ ਅਤੇ ਗੁਰੂਗ੍ਰਾਮ ਨਾਲ ਜੁੜ ਜਾਵੇਗੀ ਇਹ ਲਾਈਨ ਮਾਝਾ ਮਾਲਵਾ ਨਾਲ ਜੁੜੇਗੀ ਅਤੇ ਫਿਰ ਸਾਡੀ ਵੰਦਰਗਾ ਨਾਲ ਸਰਹਦੀ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਇੱਕ ਫੌਜੀ ਰੂਟ ਵੱਜੋਂ ਵੀ ਕੰਮ ਕਰੇਗੀ ਜਿੱਥੇ ਪਹਿਲਾਂ ਹੀ ਇੱਕ ਲਾਈਨ ਹੈ ਪਰ ਹੁਣ ਦੂਜੀ ਲਾਈਨ ਬਣ ਜਾਵੇਗੀ ਇਹ ਮਾਮਲਾ ਪਹਿਲਾਂ 2008 ਵਿੱਚ ਆਇਆ ਸੀ ਜਦੋਂ ਪ੍ਰਕਾਸ਼ ਬਾਦਲ ਨੇ ਇੱਕ ਪੱਤਰ ਲਿਖਿਆ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਿਖਿਆ ਸੀ ਪਰ ਕਿਸੇ ਨੇ ਇਸ ਤੇ ਕਾਰਵਾਈ ਨਹੀਂ ਕੀਤੀ ਕਈ ਵਾਰ ਉਹਨਾਂ ਨੇ ਫੰਡ ਮੁਹैया ਕਰਵਾਉਣ ਦੀ ਗੱਲ ਕੀਤੀ ਫਿਰ ਕੋਈ ਹੋਰ ਮੁੱਦੇ ਉੱਠੇ ਜਦ ਮੈਂ ਮੰਤਰੀ ਬਣਿਆ ਤਾਂ ਮੈਂ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਜਿਨ੍ਹਾਂ ਨੇ ਕਿਹਾ ਕਿ ਕੋਈ ਪੈਸਾ ਨਹੀਂ ਦੇ ਸਕਦੇ ਇਸ ਲਈ ਕੇਂਦਰ ਸਰਕਾਰ ਖਰੀਦੀ ਗਈ ਜ਼ਮੀਨ ਲਈ ਸਾਰਾ ਪੈਸਾ ਮੁਹैया ਕਰਵਾਵੇਗੀ ਵਿਟੂ ਨੇ ਦੱਸਿਆ ਕਿ ਵੀ ਸੀ ਜਸਪਾਲ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਜਿਸ ਵਿੱਚ ਦੱਸਿਆ ਗਿਆ ਸੀ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਬੀਸੀ ਜਸਪਾਲ ਸਿੰਘ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਜਿਸ ਵਿੱਚ ਦੱਸਿਆ ਗਿਆ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਦੇਸ਼ ਵਿੱਚ ਰੋਜ਼ਾਨਾ 24000 ਰੇਲ ਗੱਡੀਆਂ ਚਲਦੀਆਂ ਨੇ ਅਤੇ 12000 ਰੇਲ ਗੱਡੀਆਂ ਵਿਸ਼ੇਸ਼ ਤੌਰ ਤੇ ਵਕ ਵਕ ਤਿਹਾਰਾਂ ਲਈ ਚਲਦੀਆਂ ਨੇ ਇਹ ਪ੍ਰੋਜੈਕਟ ਵਪਾਰ ਨੂੰ ਹੋਰ ਵਿਧਾਏਗਾ ਤੇ ਫੌਜੀ ਆਵਾਜਾਈ ਨੂੰ ਸੁਵਿਧਾਜਨਕ ਬਣਾਏਗਾ। ਰਾਜਪੁਰਾ ਤੇ 764 ਕਰੋੜ ਦਾ ਖਰਚ ਕੀਤਾ ਜਾਣਗੇ ਜਿਸ ਨਾਲ ਪੰਜਾਬ ਨੂੰ ਫਾਇਦਾ ਹੋਵੇਗਾ। ਜਦ ਅਸੀਂ ਬੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਤਾਂ ਮੈਨੂੰ ਲੋਕਾਂ ਤੋਂ ਇਸ ਤਰ੍ਹਾਂ ਦੇ ਹੰਗਾਰੇ ਦੀ ਉਮੀਦ ਨਹੀਂ ਸੀ। ਉਹਨਾਂ ਇਸ ਦੇ ਫਾਇਦੇ ਦੱਸਦੇ ਹੋਏ ਕਿਹਾ ਕਿ ਇਸ ਨਾਲ ਸਤਲੁਜ ਦਰਿਆ ਤੇ ਸਭ ਤੋਂ ਮਹਿੰਗਾ ਪੁਲ ਤਿਆਰ ਹੋਵੇਗਾ। ਮਾਝੇ ਇਲਾਕੇ ਦਾ ਮਾਲਵੇ ਨਾਲ ਜੋੜ ਬਣੇਗਾ ਨਿਰਾਤਲੀ ਇਹ ਰੇਲਵੇ ਲਾਈਨ ਪੋਰਟ ਨਾਲ ਜੁੜੇਗੀ ਸਰਦੀ ਇਲਾਕੇ ਚ ਫੌਜੀ ਇਹ ਮਦਦਗਾਰ ਸਾਬ ਤੋਂ ਬਗੀ ਗੁਜਰਾਤ ਦੇ ਕੰਡਲਾ ਪੋਰਟ ਤੇ ਰਾਜਸਥਾਨ ਨਾਲ ਜੋੜ ਬਣੇਗਾ ਤੇ ਸ੍ਰੀ ਹਰਮੰਦਰ ਸਾਹਿਬ ਸਮੇਤ ਹੋਰ ਧਾਰਮਿਕ ਅਤੇ ਸੈਰਸਪਟਾ ਸਥਾਨਾਂ ਤੇ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਵਧੇਗੀ ਰਵਨੀਤ ਬਿੱਟੂ ਨੇ ਅੱਗੇ ਦੱਸਿਆ ਕਿ ਸ ਰੇਲਵੇ ਲਾਈਨ ਦੀ ਮੰਗ 2008 ਵਿੱਚ ਉਠਣੀ ਸ਼ੁਰੂ ਹੋ ਗਈ ਸੀ ਉਸ ਵੇਲੇ ਲਾਲੂ ਪ੍ਰਸ਼ਾਦ ਜਾਦਵ ਰੇਲ ਮੰਤਰੀ ਸਨ ਪਰ ਕੰਮ ਸ਼ੁਰੂ ਨਹੀਂ ਹੋ ਸਕਿਆ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਐਲਾਨ ਕੀਤਾ ਕਿ ਲੰਬੇ ਸਮੇਂ ਤੋਂ ਲਟਕਿਆ ਪੱਟੀ ਫਿਰੋਜ਼ਪੁਰ ਰੇਲਵੇ ਪ੍ਰੋਜੈਕਟ ਜਿਸ ਦੀ ਲਾਗਤ 764 ਕਰੋੜ ਹੈ ਜਲਦੀ ਪੂਰਾ ਹੋ ਜਾਵੇਗਾ ਇਸ ਪ੍ਰੋਜੈਕਟ ਦੇ ਪੂਰੇ ਹੋਣ ਨਾਲ ਤਰਨਤਾਰਨ ਅਤੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਵਿਕਾਸ ਦੇ ਕਈ ਰਸਤੇ ਖੁੱਲਣਗੇ ਕਿਉਂਕਿ ਇਸ ਰਸਤੇ ਨਾਲ ਰੇਲਵੇ ਰਾਹੀਂ ਵਪਾਰ ਦੇ ਮੌਕੇ ਵਧਣ ਦੀ ਉਮੀਦ ਹੈ ਰਵਨੀਤ ਬਿੱਟੂ ਨੇ ਕੇਂਦਰ ਦੀ ਮੋਦੀ ਸਰਕਾਰ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਹੜ੍ਹਾਂ ਨਾਲ ਹੋਈ ਨੁਕਸਾਨ ਕਾਰਨ ਪੰਜਾਬ ਵਿੱਚ 36703 ਘਰਾਂ ਦੇ ਪੁਨਰ ਨਰਮਲਿਕ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੰਜਾਬ ਨੂੰ 587 ਕਰੋੜ ਦੀ ਰਕਮ ਜਾਰੀ ਕੀਤੀ ਗਈ ਹੈ। ਪੰਜਾਬ ਲਈ ਐਲਾਨੇ ਗਏ ਰੇਲਵੇ ਪ੍ਰੋਜੈਕਟਾਂ 'ਤੇ ਇੱਕ ਵੀਡੀਓ ਦਿਖਾਈ ਕਿ ਰਾਜਪੁਰਾ ਚੰਡੀਗੜ੍ਹ ਰੇਲਵੇ ਲਿੰਕ ਜਿਸ ਦੀ ਲਾਗਤ 433 ਕਰੋੜ ਹੋਵੇਗੀ ਇਸ ਦਾ ਜ਼ਿਕਰ ਕੀਤਾ ਗਿਆ ਤੇ 88 ਓਵਰ ਬ੍ਰਿਜ ਅਤੇ ਅੰਡਰ ਬ੍ਰਿਜ ਬਣਾਈ ਜਾ ਰਹੇ ਨੇ। ਬੰਦੇ ਭਾਰਤ ਟ੍ਰੇਨ ਸੱਤ ਜ਼ਿਲ੍ਹਿਆਂ ਲਈ ਸ਼ੁਰੂ ਕੀਤੀ ਗਈ ਹੈ ਅਮਰਿਤ ਭਾਰਤ ਟ੍ਰੇਨ ਜੋ ਕਿ 6 ਜ਼ਿਲ੍ਹਿਆਂ ਨੂੰ ਜੋੜਦੀ ਆ ਉਸ ਦਾ ਜ਼ਿਕਰ ਕੀਤਾ ਗਿਆ ਚੋਣ ਜ਼ਾਬਤੇ ਕਾਰਨ ਅਸੀਂ ਪਹਿਲਾ ਐਲਾਨ ਨਹੀਂ ਕਰ ਸਕੇ ਕਿ ਰੇਲ ਲਾਈਨ ਉਤਰਨ ਤਰਨ ਜ਼ਲੇ ਤੋਂ ਸ਼ੁਰੂ ਹੋਵੇਗੀ ਅਤੇ 764 ਕਰੋੜ ਦੀ ਲਾਗਤ ਨਾਲ ਬਣਾਈ ਜਾਵੇਗੀ ਇਹ ਜੀਰਾ ਖੇਤਰ ਬਲਾਕ ਬਣਾਏਗਾ ਤੇ ਫਿਰ ਫਰੂਜ਼ਪੁਰ ਮੱਲਾਵਾਲਾ ਖਾਸ ਤੱਕ ਫੈਲੇਗਾ ਜਿੱਥੇ ਜ਼ਮੀਨ ਪ੍ਰਾਪਤ ਕੀਤੀ ਜਾਵੇਗੀ ਇਹ ਸਤਲੁਜ ਨਦੀ ਨੂੰ ਵੀ ਪਾਰ ਕਰੇਗਾ ਜਿੱਥੇ 400 ਕਰੋੜ ਦਾ ਪੁਲ ਬਣਾਇਆ ਜਾਵੇਗਾ ਇਸ ਲਾਈਨ ਦਾ ਫਾਇਦਾ ਇਹ ਹੈ ਕਿ ਬੰਦਰਗਾਦ ਤੋਂ ਬਿਨਾਂ ਇੱਕ ਪਾਸੇ ਪਾਕਿਸਤਾਨ ਅਤੇ ਜਿੱਕਰ ਵਿਕਲਪ ਵਜੋਂ ਹਵਾਈ ਅੱਡਾ ਤਾਂ ਹਰ ਚੀਜ਼ ਤੱਕ ਨਹੀਂ ਪਹੁੰਚਿਆ ਜਾ ਸਕਦਾ ਹਾਲਾਂਕਿ ਲਾਈਨ ਰੇਲ ਗੱਡੀ ਦੁਆਰਾ ਫਰੀਦাবাদ ਅਤੇ ਗੁਰੂਗ੍ਰਾਮ ਨਾਲ ਜੁੜ ਜਾਵੇਗੀ ਇਹ ਨਮਾਜਾ ਮਾਲਵਾ ਨਾਲ ਜੁੜੇਗੀ ਅਤੇ ਫਿਰ ਸਾਡੀ ਬੰਦਰਗਾਰ ਨਾਲ ਸਰਹਦੀ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਇੱਕ ਫੌਜੀ ਰੂਟ ਵੱਜੋਂ ਵੀ ਕੰਮ ਕਰੇਗੀ ਜਿੱਥੇ ਪਹਿਲਾਂ ਹੀ ਇੱਕ ਲਾਈਨ ਹੈ ਪਰ ਹੁਣ ਦੂਜੀ ਲਾਈਨ ਬਣ ਜਾਵੇਗੀ ਇਹ ਮਾਮਲਾ ਪਹਿਲਾਂ 2008 ਵਿੱਚ ਆਇਆ ਸੀ ਜਦ ਪ੍ਰਕਾਸ਼ ਬਾਦਲ ਨੇ ਇੱਕ ਪੱਤਰ ਲਿਖਿਆ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਿਖਿਆ ਸੀ ਪਰ ਕਿਸੇ ਨੇ ਇਸ ਤੇ ਕਾਰਵਾਈ ਨਹੀਂ ਕੀਤੀ ਕਈ ਵਾਰ ਉਹਨਾਂ ਨੇ ਫੰਡ ਮਹਈਆ ਕਰਵਾਉਣ ਦੀ ਗੱਲ ਕੀਤੀ ਫਿਰ ਕੋਈ ਹੋਰ ਮੁੱਦੇ ਉੱਠੇ ਜਦ ਮੈਂ ਮੰਤਰੀ ਬਣਿਆ ਤਾਂ ਮੈਂ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਜਿਨ੍ਹਾਂ ਨੇ ਕਿਹਾ ਕਿ ਕੋਈ ਪੈਸਾ ਨਹੀਂ ਦੇ ਸਕਦੇ ਇਸ ਲਈ ਕੇਂਦਰ ਸਰਕਾਰ ਖਰੀਦੀ ਗਈ ਜ਼ਮੀਨ ਲਈ ਸਾਰਾ ਪੈਸਾ ਮੁਹैया ਕਰਵਾਵੇਗੀ ਵਿਟੂ ਨੇ ਦੱਸਿਆ ਕਿ ਵੀ ਸੀ ਜਸਪਾਲ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਜਿਸ ਵਿੱਚ ਦੱਸਿਆ ਗਿਆ ਸੀ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਬੀਸੀ ਜਸਪਾਲ ਸਿੰਘ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਜਿਸ ਵਿੱਚ ਦੱਸਿਆ ਗਿਆ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਦੇਸ਼ ਵਿੱਚ ਰੋਜ਼ਾਨਾ 24000 ਰੇਲ ਗੱਡੀਆਂ ਚਲਦੀਆਂ ਨੇ ਅਤੇ 12000 ਰੇਲ ਗੱਡੀਆਂ ਵਿਸ਼ੇਸ਼ ਤੌਰ ਤੇ ਵੱਖ-ਵੱਖ ਤਿਹਾਰਾਂ ਲਈ ਚਲਦੀਆਂ ਨੇ ਇਹ ਪ੍ਰੋਜੈਕਟ ਵਪਾਰ ਨੂੰ ਹੋਰ ਵਿਧਾਏਗਾ ਤੇ ਫੌਜੀ ਆਵਾਜਾਈ ਨੂੰ ਸੁਵਿਧਾਜਨਕ ਬਣਾਏਗਾ ਰਾਜਪੁਰਾ ਤੇ 764 ਕਰੋੜ ਰੁਪਏ ਖਰਚ ਕੀਤੇ ਜਾਣਗੇ ਜਿਸ ਨਾਲ ਪੰਜਾਬ ਨੂੰ ਫਾਇਦਾ ਹੋਵੇਗਾ ਜਦ ਅਸੀਂ ਬੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਤਾਂ ਮੈਨੂੰ ਲੋਕਾਂ ਤੋਂ ਇਸ ਤਰ੍ਹਾਂ ਦੀ ਹੰਗਾਰੇ ਦੀ ਉਮੀਦ ਨਹੀਂ ਸੀ ਉਹਨਾਂ ਇਸ ਤੇ ਫਾਇਦੇ ਦੱਸਦੇ ਹੋਏ ਕਿਹਾ ਕਿ ਇਸ ਨਾਲ ਸਤਲੁਜ ਦਰਿਆ ਤੇ ਸਭ ਤੋਂ ਮਹਿੰਗਾ ਪੁਲ ਤਿਆਰ ਹੋਵੇਗਾ ਮਾਝੇ ਇਲਾਕੇ ਦਾ ਮਾਲਵੇ ਨਾਲ ਜੋੜ ਬਣੇਗਾ ਨਿਰਾਤ ਲਈ ਇਹ ਰੇਲਵੇ ਲਾਈਨ ਪੋਰਟ ਨਾਲ ਜੁੜੇਗੀ ਸਰਦੀ ਇਲਾਕੇ ਚ ਫੌਜੀੀ ਮਦਦਗਾਰ ਸਾਬ ਤੋਂ ਹੋਵੇਗੀ ਗੁਜਰਾਤ ਦੇ ਕੰਡਲਾ ਪੋਰਟ ਤੇ ਰਾਜਸਥਾਨ ਨਾਲ ਜੋੜ ਬਣੇਗਾ ਤੇ ਸ੍ਰੀ ਹਰਮੰਦਰ ਸਾਹਿਬ ਸਮੇਤ ਹੋਰ ਧਾਰਮਿਕ ਅਤੇ ਸੈਰ ਸਪਟਾ ਸਥਾਨਾਂ ਤੇ ਆਉਣ ਵਾਲੇ ਸਲਾਹਨੀ ਦੀ ਗਿਣਤੀ ਵਧੇਗੀ ਰਵਨੀਤ ਬਿੱਟੂ ਨੇ ਅੱਗੇ ਦੱਸਿਆ ਕਿ ਸਬ ਰੇਲਵੇ ਲਾਈਨ ਦੀ ਮੰਗ 2008 ਵਿੱਚ ਉਠਣੀ ਸ਼ੁਰੂ ਹੋ ਗਈ ਸੀ ਉਸ ਵੇਲੇ ਲਾਲੂ ਪ੍ਰਸ਼ਾਦ ਜਾਦਵ ਰੇਲ ਮੰਤਰੀ ਸਨ ਪਰ ਕੰਮ ਸ਼ੁਰੂ ਨਹੀਂ ਹੋ ਸਕਿਆ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਐਲਾਨ ਕੀਤਾ ਕਿ ਲੰਬੇ ਸਮੇਂ ਤੋਂ ਲਟਕਿਆ ਪੱਟੀ ਫਿਰੋਜ਼ਪੁਰ ਰੇਲਵੇ ਪ੍ਰੋਜੈਕਟ ਜਿਸ ਦੀ ਲਾਗਤ 764 ਕਰੋੜਾ ਜਲਦੀ ਪੂਰਾ ਹੋ ਜਾਵੇਗਾ ਇਸ ਪ੍ਰੋਜੈਕਟ ਦੇ ਪੂਰੇ ਹੋਣ ਨਾਲ ਤਰਨਤਾਰਨ ਅਤੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਵਿਕਾਸ ਦੇ ਕਈ ਰਸਤੇ ਖੁੱਲਣਗੇ ਕਿਉਂਕਿ ਇਸ ਰਸਤੇ ਨਾਲ ਰੇਲਵੇ ਰਾਹੀਂ ਵਪਾਰ ਦੇ ਮੌਕੇ ਵਧਣ ਦੀ ਉਮੀਦ ਹੈ ਪ੍ਰਵਨੀਤ ਬੱਟੂ ਨੇ ਕੇਂਦਰ ਦੀ ਮੋਤੀ ਸਰਕਾਰ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਹੜ੍ਹਾਂ ਨਾਲ ਹੋਏ ਨੁਕਸਾਨ ਕਾਰਨ ਪੰਜਾਬ ਵਿੱਚ 36703 ਘਰਾਂ ਦੇ ਪੁਨਰ ਨਰਮਾਲਿਕ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੰਜਾਬ ਨੂੰ 587 ਕਰੋੜ ਦੀ ਰਕਮ ਜਾਰੀ ਕੀਤੀ ਗਈ ਹੈ। ਪੰਜਾਬ ਲਈ ਐਲਾਨੇ ਗਏ ਰੇਲਵੇ ਪ੍ਰੋਜੈਕਟਾਂ ਬਾਰੇ ਇੱਕ ਵੀਡੀਓ ਦਿਖਾਈ ਕਿ ਰਾਜਪੁਰਾ ਚੰਡੀਗੜ੍ਹ ਰੇਲਵੇ ਲਿੰਕ ਜਿਸ ਦੀ ਲਾਗਤ 433 ਕਰੋੜ ਹੋਵੇਗੀ ਇਸ ਦਾ ਜ਼ਿਕਰ ਕੀਤਾ ਗਿਆ ਤੇ 88 ਓਵਰ ਬ੍ਰਿਜ ਅਤੇ ਅੰਡਰ ਬ੍ਰਿਜ ਬਣਾਈ ਚੱਲ ਰਹੇ ਨੇ। ਬੰਦੇ ਭਾਰਤ ਟ੍ਰੇਨ ਸੱਤ ਜ਼ਿਲ੍ਹਿਆਂ ਲਈ ਸ਼ੁਰੂ ਕੀਤੀ ਗਈ ਹੈ। ਅੰਮ੍ਰਿਤ ਭਾਰਤ ਟ੍ਰੇਨ ਜੋ ਕਿ 6 ਜ਼ਿਲ੍ਹਿਆਂ ਨੂੰ ਜੋੜਦੀ ਹੈ ਉਸ ਦਾ ਜ਼ਿਕਰ ਕੀਤਾ ਗਿਆ। ਚੋਣ ਜ਼ਾਬਤੇ ਕਾਰਨ ਅਸੀਂ ਪਹਿਲਾ ਐਲਾਨ ਨਹੀਂ ਕਰ ਸਕੇ ਕਿ ਰੇਲ ਲਾਈਨ ਉਤਰਨ ਤਰਨ ਜ਼ਿਲ੍ਹੇ ਤੋਂ ਸ਼ੁਰੂ ਹੋਵੇਗੀ ਅਤੇ 764 ਕਰੋੜ ਦੀ ਲਾਗਤ ਨਾਲ ਬਣਾਈ ਜਾਵੇਗੀ ਇਹ ਜੀਰਾ ਖੇਤਰ ਬਲਾਕ ਬਣਾਏਗਾ ਤੇ ਫਿਰ ਫਰੂਜ਼ਪੁਰ ਮੱਲਾਵਾਲਾ ਖਾਸ ਤੱਕ ਫੈਲੇਗਾ ਜਿੱਥੇ ਜ਼ਮੀਨ ਪ੍ਰਾਪਤ ਕੀਤੀ ਜਾਵੇਗੀ ਇਹ ਸਤਲੁਜ ਨਦੀ ਨੂੰ ਵੀ ਪਾਰ ਕਰੇਗਾ ਜਿੱਥੇ 400 ਕਰੋੜ ਦਾ ਪੁਲ ਬਣਾਇਆ ਜਾਵੇਗਾ ਇਸ ਲਾਈਨ ਦਾ ਫਾਇਦਾ ਇਹ ਹੈ ਕਿ ਬੰਦਰਗਾਦ ਤੋਂ ਬਿਨਾ ਇੱਕ ਪਾਸੇ ਪਾਕਿਸਤਾਨ ਅਤੇ ਜੇਕਰ ਵਿਕਲਪ ਵਜੋਂ ਹਵਾਈ ਅੱਡਾ ਤਾਂ ਹਰ ਚੀਜ਼ ਤੱਕ ਨਹੀਂ ਪਹੁੰਚਿਆ ਜਾ ਸਕਦਾ ਹਾਲਾਂਕਿ ਲਾਈਨ ਰੇਲ ਗੱਡੀ ਦੁਆਰਾ ਫਰੀਦাবাদ ਅਤੇ ਗੁਰੂਗ੍ਰਾਮ ਨਾਲ ਜੁੜ ਜਾਵੇਗੀ ਇਹ ਲਾਈਨ ਮਾਝਾ ਮਾਲਵਾ ਨਾਲ ਜੁੜੇਗੀ ਅਤੇ ਫਿਰ ਸਾਡੀ ਵੰਦਰਗਾ ਨਾਲ ਸਰਹਦੀ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਇੱਕ ਫੌਜੀ ਰੂਟ ਵੱਜੋਂ ਵੀ ਕੰਮ ਕਰੇਗੀ ਜਿੱਥੇ ਪਹਿਲਾਂ ਹੀ ਇੱਕ ਲਾਈਨ ਹੈ ਪਰ ਹੁਣ ਦੂਜੀ ਲਾਈਨ ਬਣ ਜਾਵੇਗੀ ਇਹ ਮਾਮਲਾ ਪਹਿਲਾਂ 2008 ਵਿੱਚ ਆਇਆ ਸੀ ਜਦ ਪ੍ਰਕਾਸ਼ ਬਾਦਲ ਨੇ ਇੱਕ ਪੱਤਰ ਲਿਖਿਆ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਿਖਿਆ ਸੀ ਪਰ ਕਿਸੇ ਨੇ ਇਸ ਤੇ ਕਾਰਵਾਈ ਨਹੀਂ ਕੀਤੀ ਕਈ ਵਾਰ ਉਹਨਾਂ ਨੇ ਫੰਡ ਮੁਹੱਈਆ ਕਰਵਾਉਣ ਦੀ ਗੱਲ ਕੀਤੀ ਫਿਰ ਕੋਈ ਹੋਰ ਮੁੱਦੇ ਉੱਠੇ ਜਦ ਮੈਂ ਮੰਤਰੀ ਬਣਿਆ ਤਾਂ ਮੈਂ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਜਿਨ੍ਹਾਂ ਨੇ ਕਿਹਾ ਕਿ ਕੋਈ ਪੈਸਾ ਨਹੀਂ ਦੇ ਸਕਦੇ ਇਸ ਲਈ ਕੇਂਦਰ ਸਰਕਾਰ ਖਰੀਦੀ ਗਈ ਜ਼ਮੀਨ ਲਈ ਸਾਰਾ ਪੈਸਾ ਮੁਹैया ਕਰਵਾਵੇਗੀ ਵਿਟੂ ਨੇ ਦੱਸਿਆ ਕਿ ਵੀ ਸੀ ਜਸਪਾਲ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਜਿਸ ਵਿੱਚ ਦੱਸਿਆ ਗਿਆ ਸੀ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਬੀਸੀ ਜਸਪਾਲ ਸਿੰਘ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਜਿਸ ਵਿੱਚ ਦੱਸਿਆ ਗਿਆ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਦੇਸ਼ ਵਿੱਚ ਰੋਜ਼ਾਨਾ 24000 ਰੇਲ ਗੱਡੀਆਂ ਚਲਦੀਆਂ ਨੇ ਅਤੇ 12000 ਰੇਲ ਗੱਡੀਆਂ ਵਿਸ਼ੇਸ਼ ਤੌਰ ਤੇ ਵੱਖ-ਵੱਖ ਤਿਹਾਰਾਂ ਲਈ ਚਲਦੀਆਂ ਨੇ ਇਹ ਪ੍ਰੋਜੈਕਟ ਵਪਾਰ ਨੂੰ ਹੋਰ ਵਿਧਾਏਗਾ ਤੇ ਫੌਜੀ ਆਵਾਜਾਈ ਨੂੰ ਸੁਵਿਧਾਜਨਕ ਬਣਾਏਗਾ ਰਾਜਪੁਰਾ ਤੇ 764 ਕਰੋੜ ਰੁਪਏ ਖਰਚ ਕੀਤੇ ਜਾਣਗੇ ਜਿਸ ਨਾਲ ਪੰਜਾਬ ਨੂੰ ਫਾਇਦਾ ਹੋਵੇਗਾ ਜਦ ਅਸੀਂ ਬੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਤਾਂ ਮੈਨੂੰ ਲੋਕਾਂ ਤੋਂ ਇਸ ਤਰ੍ਹਾਂ ਦੇ ਹੰਗਾਰੇ ਦੀ ਉਮੀਦ ਨਹੀਂ ਸੀ ਉਹਨਾਂ ਇਸ ਦੇ ਫਾਇਦੇ ਦੱਸਦੇ ਹੋਏ ਕਿਹਾ ਕਿ ਇਸ ਨਾਲ ਸਤਲੁਜ ਦਰਿਆ ਤੇ ਸਭ ਤੋਂ ਮਹਿੰਗਾ ਪੁਲ ਤਿਆਰ ਹੋਵੇਗਾ ਮੱਝੇ ਇਲਾਕੇ ਦਾ ਮਾਲਵੇ ਨਾਲ ਜੋੜ ਬਣੇਗਾ ਨਿਰਾਤਲੀ ਇਹ ਰੇਲਵੇ ਲਾਈਨ ਪੋਰਟ ਨਾਲ ਜੁੜੇਗੀ ਸਰਹੱਦੀ ਇਲਾਕੇ ਚ ਫੌਜੀੀ ਮਦਦਗਾਰ ਸਹਾਬਤ ਹੋਵੇਗੀ ਗੁਜਰਾਤ ਦੇ ਕੰਡਲਾ ਪੋਰਟ ਤੇ ਰਾਜਸਥਾਨ ਨਾਲ ਜੋੜ ਬਣੇਗਾ ਤੇ ਸ਼੍ਰੀ ਰਮੰਦਰ ਸਾਹਿਬ ਸਮੇਤ ਹੋਰ ਧਾਰਮਿਕ ਅਤੇ ਸੈਰ-ਸਪਟਾ ਸਥਾਨਾਂ ਤੇ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਵਧੇਗੀ ਰਵਨੀਤ ਬਿੱਟੂ ਨੇ ਅੱਗੇ ਦੱਸਿਆ ਕਿ ਸਬ ਰੇਲਵੇ ਲਾਈਨ ਦੀ ਮੰਗ 2008 ਵਿੱਚ ਉਠਣੀ ਸ਼ੁਰੂ ਹੋ ਗਈ ਸੀ ਉਸ ਵੇਲੇ ਲਾਲੂ ਪ੍ਰਸ਼ਾਦ ਜਾਦਵ ਰੇਲ ਮੰਤਰੀ ਸਨ ਪਰ ਕੰਮ ਸ਼ੁਰੂ ਨਹੀਂ ਹੋ ਸਕਿਆ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਐਲਾਨ ਕੀਤਾ ਕਿ ਲੰਬੇ ਸਮੇਂ ਤੋਂ ਲਟਕਿਆ ਪੱਟੀ ਫਿਰੋਜ਼ਪੁਰ ਰੇਲਵੇ ਪ੍ਰੋਜੈਕਟ ਜਿਸ ਦੀ ਲਾਗਤ 764 ਕਰੋੜ ਹੈ ਜਲਦੀ ਪੂਰਾ ਹੋ ਜਾਵੇਗਾ ਇਸ ਪ੍ਰੋਜੈਕਟ ਦੇ ਪੂਰੇ ਹੋਣ ਨਾਲ ਤਰਨਤਾਰਨ ਅਤੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਵਿਕਾਸ ਦੇ ਕਈ ਰਸਤੇ ਖੁੱਲਣਗੇ ਕਿਉਂਕਿ ਇਸ ਰਸਤੇ ਨਾਲ ਰੇਲਵੇ ਰਾਹੀਂ ਵਪਾਰ ਦੇ ਮੌਕੇ ਵਧਣ ਦੀ ਉਮੀਦ ਹੈ। ਪ੍ਰਵਨੀਤ ਬਿੱਟੂ ਨੇ ਕੇਂਦਰ ਦੀ ਮੋਦੀ ਸਰਕਾਰ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਹੜ੍ਹਾਂ ਨਾਲ ਹੋਏ ਨੁਕਸਾਨ ਕਾਰਨ ਪੰਜਾਬ ਵਿੱਚ 36703 ਘਰਾਂ ਦੇ ਪੁਨਰ ਨਰਮਾਲਿਕ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੰਜਾਬ ਨੂੰ 587 ਕਰੋੜ ਦੀ ਰਕਮ ਜਾਰੀ ਕੀਤੀ ਗਈ ਹੈ। ਪੰਜਾਬ ਲਈ ਐਲਾਨੇ ਗਏ ਰੇਲਵੇ ਪ੍ਰੋਜੈਕਟਾਂ 'ਤੇ ਇੱਕ ਵੀਡੀਓ ਦਿਖਾਈ ਕਿ ਰਾਜਪੁਰਾ ਚੰਡੀਗੜ੍ਹ ਰੇਲਵੇ ਲਿੰਕ ਜਿਸ ਦੀ ਲਾਗਤ 433 ਕਰੋੜ ਹੋਵੇਗੀ ਇਸ ਦਾ ਜ਼ਿਕਰ ਕੀਤਾ ਗਿਆ ਤੇ 88 ਓਵਰ ਬ੍ਰਿਜ ਤੇ ਅੰਡਰ ਬ੍ਰਿਜ ਬਣਾਈ ਜਾ ਰਹੇ ਨੇ ਬੰਦੇ ਭਾਰਤ ਟ੍ਰੇਨ ਸੱਤ ਜ਼ਿਲ੍ਹਿਆਂ ਲਈ ਸ਼ੁਰੂ ਕੀਤੀ ਗਈ ਹੈ ਅਮਰਿਤ ਭਾਰਤ ਟ੍ਰੇਨ ਜੋ ਕਿ 6 ਜ਼ਿਲ੍ਹਿਆਂ ਨੂੰ ਜੋੜਦੀ ਹੈ ਉਸ ਦਾ ਜ਼ਿਕਰ ਕੀਤਾ ਗਿਆ ਚੋਣ ਜ਼ਾਬਤੇ ਕਾਰਨ ਅਸੀਂ ਪਹਿਲਾ ਐਲਾਨ ਨਹੀਂ ਕਰ ਸਕੇ ਕਿ ਰੇਲ ਲਾਈਨ ਉਤਰਨ ਤਰਨ ਜ਼ਿਲ੍ਹੇ ਤੋਂ ਸ਼ੁਰੂ ਹੋਵੇਗੀ ਅਤੇ 764 ਕਰੋੜ ਦੀ ਲਾਗਤ ਨਾਲ ਬਣਾਈ ਜਾਵੇਗੀ ਇਹ ਜੀਰਾ ਖੇਤਰ ਬਲਾਕ ਬਣਾਏਗਾ ਤੇ ਫਿਰ ਫਰੂਜ਼ਪੁਰ ਮੱਲਾਵਾਲਾ ਖਾਸ ਤੱਕ ਫੈਲੇਗਾ ਜਿੱਥੇ ਜ਼ਮੀਨ ਪ੍ਰਾਪਤ ਕੀਤੀ ਜਾਵੇਗੀ ਇਹ ਸਤਲੁਜ ਨਦੀ ਨੂੰ ਵੀ ਪਾਰ ਕਰੇਗਾ ਜਿੱਥੇ 400 ਕਰੋੜ ਦਾ ਪੁਲ ਬਣਾਇਆ ਜਾਵੇਗਾ ਇਸ ਲਾਈਨ ਦਾ ਫਾਇਦਾ ਇਹ ਹੈ ਕਿ ਬੰਦਰਗਾਦ ਤੋਂ ਬਿਨਾ ਇੱਕ ਪਾਸੇ ਪਾਕਿਸਤਾਨ ਅਤੇ ਜੇਕਰ ਵਿਕਲਪਵਜੋ ਹਵਾਈ ਅੱਡਾ ਤਾਂ ਹਰ ਚੀਜ਼ ਤੱਕ ਨਹੀਂ ਪਹੁੰਚਿਆ ਜਾ ਸਕਦਾ ਹਾਲਾਂਕਿ ਲਾਈਨ ਰੇਲ ਗੱਡੀ ਦੁਆਰਾ ਫਰੀਦাবাদ ਅਤੇ ਗੁਰੂਗ੍ਰਾਮ ਨਾਲ ਜੁੜ ਜਾਵੇਗੀ ਇਹ ਲਾਈਨ ਮਾਝਾ ਮਾਲਵਾ ਨਾਲ ਜੁੜੇਗੀ ਅਤੇ ਫਿਰ ਸਾਡੀ ਵੰਦਰਗਾ ਨਾਲ ਸਰਹੰਦੀ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਇੱਕ ਫੌਜੀ ਰੂਟ ਵੱਜੋਂ ਵੀ ਕੰਮ ਕਰੇਗੀ ਜਿੱਥੇ ਪਹਿਲਾਂ ਹੀ ਇੱਕ ਲਾਈਨ ਹੈ ਪਰ ਹੁਣ ਦੂਜੀ ਲਾਈਨ ਬਣ ਜਾਵੇਗੀ ਇਹ ਮਾਮਲਾ ਪਹਿਲਾਂ 2008 ਵਿੱਚ ਆਇਆ ਸੀ ਜਦ ਪ੍ਰਕਾਸ਼ ਬਾਦਲ ਨੇ ਇੱਕ ਪੱਤਰ ਲਿਖਿਆ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਿਖਿਆ ਸੀ ਪਰ ਕਿਸੇ ਨੇ ਇਸ ਤੇ ਕਾਰਵਾਈ ਨਹੀਂ ਕੀਤੀ ਕਈ ਵਾਰ ਉਹਨਾਂ ਨੇ ਫੰਡ ਮਹయ్యా ਕਰਵਾਉਣ ਦੀ ਗੱਲ ਕੀਤੀ ਫਿਰ ਕੋਈ ਹੋਰ ਮੁੱਦੇ ਉੱਠੇ ਜਦ ਮੈਂ ਮੰਤਰੀ ਬਣਿਆ ਤਾਂ ਮੈਂ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਜਿਨ੍ਹਾਂ ਨੇ ਕਿਹਾ ਕਿ ਕੋਈ ਪੈਸਾ ਨਹੀਂ ਦੇ ਸਕਦੇ ਇਸ ਲਈ ਕੇਂਦਰ ਸਰਕਾਰ ਖਰੀਦੀ ਗਈ ਜ਼ਮੀਨ ਲਈ ਸਾਰਾ ਪੈਸਾ ਮੁਹैया ਕਰਵਾਵੇਗੀ ਵਿਟੂ ਨੇ ਦੱਸਿਆ ਕਿ ਵੀ ਸੀ ਜਸਪਾਲ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਜਿਸ ਵਿੱਚ ਦੱਸਿਆ ਗਿਆ ਸੀ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਬੀਸੀ ਜਸਪਾਲ ਸਿੰਘ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਜਿਸ ਵਿੱਚ ਦੱਸਿਆ ਗਿਆ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਦੇਸ਼ ਵਿੱਚ ਰੋਜ਼ਾਨਾ 24000 ਰੇਲ ਗੱਡੀਆਂ ਚਲਦੀਆਂ ਨੇ ਅਤੇ 12000 ਰੇਲ ਗੱਡੀਆਂ ਪੁਛੇ ਇਸ ਤਰ੍ਹਾਂ ਤੇ ਵੱਖ-ਵੱਖ ਤਿਹਾਰਾਂ ਲਈ ਚਲਦੀਆਂ ਨੇ ਇਹ ਪ੍ਰੋਜੈਕਟ ਵਪਾਰ ਨੂੰ ਹੋਰ ਵਿਧਾਏਗਾ ਤੇ ਫੌਜੀ ਆਵਾਜਾਈ ਨੂੰ ਸੁਵਿਧਾਜਨਕ ਬਣਾਏਗਾ। ਰਾਜਪੁਰਾ ਤੇ 764 ਕਰੋੜ ਰੁਪਏ ਖਰਚ ਕੀਤੇ ਜਾਣਗੇ ਜਿਸ ਨਾਲ ਪੰਜਾਬ ਨੂੰ ਫਾਇਦਾ ਹੋਵੇਗਾ। ਜਦ ਅਸੀਂ ਬੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਤਾਂ ਮੈਨੂੰ ਲੋਕਾਂ ਤੋਂ ਇਸ ਤਰ੍ਹਾਂ ਦੇ ਹੰਕਾਰੇ ਦੀ ਉਮੀਦ ਨਹੀਂ ਸੀ। ਉਹਨਾਂ ਇਸ ਦੇ ਫਾਇਦੇ ਦੱਸਦੇ ਹੋਏ ਕਿਹਾ ਕਿ ਇਸ ਨਾਲ ਸਤਲੁਜ ਦਰਿਆ ਤੇ ਸਭ ਤੋਂ ਮਹਿੰਗਾ ਪੁਲ ਤਿਆਰ ਹੋਵੇਗਾ। ਮੱਝੇ ਇਲਾਕੇ ਦਾ ਮਾਲਵੇ ਨਾਲ ਜੋੜ ਬਣੇਗਾ ਨਿਰਾਤਲੀ ਇਹ ਰੇਲਵੇ ਲਾਈਨ ਪੋਰਟ ਨਾਲ ਜੁੜੇਗੀ ਸਰਦੀ ਇਲਾਕੇ ਚ ਫੌਜੀੀ ਮਦਦਗਾਰ ਸਹਾਬ ਤੋਂ ਬੇਗੀ ਗੁਜਰਾਤ ਦੇ ਕੰਡਲਾ ਪੋਰਟ ਤੇ ਰਾਜਸਥਾਨ ਨਾਲ ਜੋੜ ਬਣੇਗਾ ਤੇ ਸ੍ਰੀ ਹਰਮੰਦਰ ਸਾਹਿਬ ਸਮੇਤ ਹੋਰ ਧਾਰਮਿਕ ਅਤੇ ਸੈਰਸਪਟਾ ਸਥਾਨਾਂ ਤੇ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਵਧੇਗੀ ਰਵਨੀਤ ਬਿੱਟੂ ਨੇ ਅੱਗੇ ਦੱਸਿਆ ਕਿ ਸਬ ਰੇਲਵੇ ਲਾਈਨ ਦੀ ਮੰਗ 2008 ਵਿੱਚ ਉਠਣੀ ਸ਼ੁਰੂ ਹੋ ਗਈ ਸੀ ਉਸ ਵੇਲੇ ਲਾਲੂ ਪ੍ਰਸ਼ਾਦ ਜਾਦਵ ਰੇਲ ਮੰਤਰੀ ਸਨ ਪਰ ਕੰਮ ਸ਼ੁਰੂ ਨਹੀਂ ਹੋ ਸਕਿਆ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਐਲਾਨ ਕੀਤਾ ਕਿ ਲੰਬੇ ਸਮੇਂ ਤੋਂ ਲਟਕਿਆ ਪੱਟੀ ਫਿਰੋਜ਼ਪੁਰ ਰੇਲਵੇ ਪ੍ਰੋਜੈਕਟ ਜਿਸ ਦੀ ਲਾਗਤ 764 ਕਰੋੜ ਹੈ ਜਲਦੀ ਪੂਰਾ ਹੋ ਜਾਵੇਗਾ ਇਸ ਪ੍ਰੋਜੈਕਟ ਦੇ ਪੂਰੇ ਹੋਣ ਨਾਲ ਤਰਨਤਾਰਨ ਅਤੇ ਫਿਰੋਜ਼ਪੁਰ ਜ਼ਿਲ੍ਹਿਆਂ ਵਿੱਚ ਵਿਕਾਸ ਦੇ ਕਈ ਰਸਤੇ ਖੁੱਲਣਗੇ ਕਿਉਂਕਿ ਇਸ ਰਸਤੇ ਨਾਲ ਰੇਲਵੇ ਰਾਹੀਂ ਵਪਾਰ ਦੇ ਮੌਕੇ ਵਧਣ ਦੀ ਉਮੀਦ ਹੈ ਰਵਨੀਤ ਬਿੱਟੂ ਨੇ ਕੇਂਦਰ ਦੀ ਮੋਦੀ ਸਰਕਾਰ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਹੜ੍ਹਾਂ ਨਾਲ ਹੋਏ ਨੁਕਸਾਨ ਕਾਰਨ ਪੰਜਾਬ ਵਿੱਚ 36703 ਕਰੋੜ ਦੇ ਪੁਨਰ ਨਰਮਾਲਿਕ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੰਜਾਬ ਨੂੰ 587 ਕਰੋੜ ਦੀ ਰਕਮ ਜਾਰੀ ਕੀਤੀ ਗਈ ਹੈ। ਪੰਜਾਬ ਲਈ ਐਲਾਨੇ ਗਏ ਰੇਲਵੇ ਪ੍ਰੋਜੈਕਟਾਂ 'ਤੇ ਇੱਕ ਵੀਡੀਓ ਦੇਖਾ